ਇਹੀ ਰਾਤ ਲਗਭਗ 7:00 ਵਜੇ ਸਾਨੂੰ ਇਧਰੋਂ ਆਵਾਜ਼ ਆਈ ਅੰਦਰੋਂ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ ਭੱਜ ਕੇ ਆ ਕੇ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੜਕਾਇਆ ਆਵਾਜ਼ਾਂ ਬੰਦ ਹੋ ਗਈਆਂ ਫਿਰ ਕੋਈ ਆਵਾਜ਼ ਨਹੀਂ ਆਈ ਉਹ ਸੀ ਇਹ ਲੋਕ ਐਧਰੋਂ ਵੀ ਕੁੱਤਾ ਹੋਇਆ ਇਹਨਾਂ ਨੇ ਉੱਤਰ ਨਹੀਂ ਉਹ ਐਂਟਰੀ ਹੋਇਆ ਹੋਇਆ ਦੂਜੇ ਪੇਟ ਵਿੱਚੋਂ ਐਂਟਰੀ ਹੋਇਆ ਇਹ ਕੋਈ ਮੁੰਡਾ ਜੀ 40 ਨੰਬਰ ਫਟਕਤੇ ਰਹਿੰਦਾ ਉਹ ਇਹਨਾਂ ਦੇ ਆਉਂਦਾ ਜਾਂਦਾ ਸੀਗਾ ਬਸ ਫੇਰ ਮੈਂ ਬਾਅਦ ਹੋ ਗਿਆ ਇੱਥੇ ਇਹਨਾਂ ਨਾਲ ਗੱਲਬਾਤ ਕੀਤੀ ਤੇ ਕਹਿੰਦੇ ਵੀ ਇਹਨਾਂ ਦਾ ਤਾਂ ਝਗੜਾ ਹੁੰਦਾ ਹੀ ਰਹਿੰਦਾ ਛੱਟੋ ਪਰਾਂ ਤੁਸੀਂ ਕਹਨੂੰ ਬੰਦਾ ਚ ਪੈਣਾ ਉਸ ਤੋਂ ਬਾਅਦ ਅਸੀਂ ਘਰੇ ਰਹਿ ਗਏ ਫੇਰ ਮੈਨੂੰ 9 ਵਜੇ ਇਹਨਾਂ ਦੇ ਬੇਟੇ ਨੇ ਆ ਕੇ ਦੱਸਿਆ ਵੀ ਲਕਾ ਤਾਂ ਵੀ ਗਈ ਹੈ ਇਹਨੇ ਤਾਂ ਔਰ ਇੱਕ ਮੁੰਡਾ ਉਧਰੋਂ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਗਿਆ ਫੇਰ ਸਾਨੂੰ ਛੱਪ ਕੇ ਗਿਆ ਫੇਰ ਅਸੀਂ ਹਲੇ ਦਲੇ ਦੇ ਬੰਦੇ ਇਕੱਠੇ ਕੀਤੇ ਮੈਂ ਇਹਨਾਂ ਕੋਲ ਗਿਆ ਬਸਾ ਕੇ ਜੀ ਕੋਲ ਫਿਰ ਅਸੀਂ 4-6 ਬੰਦੇ ਇਕੱਠੇ ਕਰਕੇ ਦਰਵਾਜ਼ੇ ਖੜਕਾਏ ਵੀ ਹੁਣ ਕੋਈ ਬੋਲਨੇ ਕਰੇ ਨਹੀਂ ਬੋਲਿਆ ਫਿਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ ਫੋਨ ਲਾਇਆ ਤਾਂ ਫੋਨ ਕਿਥੋਂ ਤੱਕ ਫੋਨ ਤੇ ਸ਼ਾਇਦ ਉਹ ਚੱਕੇ ਲੈ ਗਿਆ ਜਿਸ ਵਕਤ ਬਾਅਦ ਚ ਪੁਲਸਾ ਲੈਣੇ ਦੇਖਿਆ ਨਹੀਂ ਮਿਲਿਆ ਜੀ ਉਹਨੂੰ ਬਸ ਫਿਰ ਉਸ ਤੋਂ ਬਾਅਦ ਅਸੀਂ ਚੌਂਕੀ ਫੋਨ ਲਾਇਆ ਚੌਂਕੀ ਫੋਨ ਲਾ ਕੇ ਫਿਰ ਚੰਪੀ ਆਲੇ ਆ ਗਏ ਉਹਨਾਂ ਨੇ ਫਿਰ ਦਰਵਾਜ਼ੇ ਖੋਲ੍ਹ ਉਹਨਾਂ ਨੇ ਗੇਟਬੂਰੀ ਖੋਲ੍ਹਦੇ ਫਿਰ ਉਹਨਾਂ ਨੇ ਅੰਦਰ ਚੱਕ ਦਿੱਤਾ ਉਹ ਮਟਰ ਦਾ ਮੈਨ ਕੱਲ ਪੁਲਿਸ ਵਾਲੀ ਅੰਦਰ ਬੜੇ ਸੀ ਸਾਨੂੰ ਸਾਰਿਆਂ ਨੂੰ ਰੋਕਤਾ ਸੀ ਉਹਨਾਂ ਨੇ ਵੀ ਕਿਸੇ ਅੰਦਰ ਨਾ ਆਉਂ ਕੱਛੇ ਅਸੀਂ ਵੀ ਕਰਦੇ ਸੀਗੇ ਕਿਉਂ ਕੋਈ ਫਿਰ ਪੁਲਿਸ ਵਾਲੇ ਨੇ ਅੰਦਰ ਜਾ ਕੇ ਫਿਰ ਆ ਅੰਦਰ ਇੱਕ ਜਾਲੀ ਵਾਲਾ ਦਰਵਾਜ਼ਾ ਉਹ ਤੋੜ ਕੇ ਅੰਦਰ ਬੜੇ ਉਹ ਇਧਰ ਵੀ ਡਬਲ ਆਇਆ ਸੀ ਫਿਰ ਉਹਨੇ ਸਾਰੇ ਪੱਟ ਦੇ ਪੁੱਟ ਦੇ ਲਾ ਕੇ ਟਰੱਕੇ ਗਿਆ ਸੀਗਾ ਸਾਰਾ ਪੁੱਛ ਜਿਹਨੇ ਮਟਰ ਕੀਤਾ ਹੈ ਉਹਨੇ ਇੱਥੋਂ ਸਾਰੇ ਪਰਦੇ ਲਾਇ ਦਿੱਤੇ ਵੀ ਤਾਂ ਤੇ ਅਗਲਾ ਬਾਹਰ ਈ ਨਾ ਦੇਖਦੇ ਸਾਰੇ ਖੂਨ ਨਾਲ ਲੱਤਪਟ ਸੀ ਹੌਨ ਨਾਲ ਲੱਤਪਟ ਜੀ ਘੂਰਾ ਹਰ ਕਿਤਾ ਚਿਹਰਾ ਤਾਂ ਪਛਾਣ ਨਹੀਂ ਆ ਰਿਹਾ ਇਹ ਕੁੜੀ ਦਾ ਨਾਮ ਕੀ ਹੈ ਕਿੰਨੇ ਅੰਨੂ ਅੰਨੂ ਇਹ ਲਗਭਗ ਉਮਰ 32 ਸਾਲ ਦੀ ਹੋਈ ਹੈ ਕਾਰਨ ਜੀ ਮੰਦੇ ਸੀ ਇਹਦੇ ਕਿਤੇ ਕਾਰਨ ਤਾਂ ਇੰਨਾ ਬੇਨਾ ਘਰ ਦਾ ਛੋਟਾ ਛੋਟਾ ਚਲ ਰਿਹਾ ਸੀ ਕੁੜੀ ਬੇਚੰਨੀ ਦੇ ਗਈ ਸੀ ਵੀ ਮਾਂ ਨਹੀਂ ਰਚੰਦਾ ਮਾਂ ਕਿਥੇ ਜਾਂ ਮ ਇਹ ਸਾਨੂੰ 4-5 ਦਿਨ ਪਹਿਲਾਂ ਇਨੇ ਚਾਰ ਬੰਦੇ ਇਕੱਠੇ ਕਰਕੇ ਘਰੇ ਬੁਲਾਇਆ ਸੀਗਾ ਇੱਕ ਕੁੜੀ ਕਹਿੰਦੀ ਸੀ ਮੈਂ ਵੇਚਣ ਨਹੀਂ ਦੇਣਾ ਮਾਂ ਵੇਚਣ ਦੇ ਚੱਪਕੇ ਸੀ ਕਿ ਪਤੀ ਹੈ ਨਾ ਬੰਮ ਹਾਂ ਦੇ ਟੋਗੋ ਕੀਤਾ ਪੈਣ ਦਾ ਟੋਗੋ ਸੀ ਮਾਂ ਵੇਚਣ ਦੇ ਕਰਤੀ ਸੀ ਉਹ 18 ਲੱਖ ਦਾ ਕਹਿੰਦੀ ਸੀ ਸੌਦਾ ਹੋ ਗਿਆ ਬਸ ਆ ਚੱਪਾ ਇਹ ਵੀ ਲੜਕੀ ਵੀ ਹੈ ਮਦਰ ਹੋਏ ਹੈ ਇਹ ਵੀ ਜਨ ਪਤਾ ਨਹੀਂ ਇੱਥੇ ਕਿਸੇ ਆਪਣੇ ਕਿਸੇ ਕੋਲ ਲੱਗੀ ਹੋਈ ਸੀ ਕਿ ਪ੍ਰਾਈਵੇਟ ਜਾ ਉਹ ਮਰਡਰ ਦੀ ਗੰਗਰਦੀ ਮਰਡਰ ਕਰੀ ਸੱਚ ਕਰਦੇ ਸਾਹਮਣੇ ਮਰਡਰ ਹੋਇਆ ਜੀ ਨਹੀਂ ਦੇ ਨੀ ਰਾ ਉਹ ਡੱਬੀ ਅੰਦਰ ਮਿਚਾਂ ਵਾਲੀ ਡੁੱਲੀ ਹੋਈ ਹੈ ਉਹ ਤੋਂ ਸ਼ੱਕ ਪੈਂਦਾ ਵੀ ਉਹਨੇ ਸ਼ਾਇਦ ਅੱਖਾਂ ਤੇ ਮਰਦੀ ਬਾਤੀ ਦਾ ਹੁਣ ਪੋਸਟਮਾਰਟਮ ਤੇ ਪਤਾ ਲੱਗਦੀ ਵੀ ਅੱਖਾਂ ਤੇ ਮਚਿਆ ਪਈਆਂ ਨਹੀਂ ਪਈਆਂ ਮਿਚਾਂ ਵਾਲੀ ਡੱਬੀ ਡੁੱਲੀ ਹੋਈ ਇੱਕੋ ਘੋਟਣਾ ਚਟਣੀ ਦੇ ਨਾਲ ਆ ਉਹ ਟੁੱਟਿਆ ਹੋਇਆ ਉਹ ਤੋਂ ਸ਼ੱਕ ਪੈਂਦਾ ਵੀ ਉਹ ਮਾਰਿਆ ਉਹਨੇ ਸੱਚ ਤਾਂ ਹੀ ਇਹਦੀ ਆਵਾਜ਼ ਨਹੀਂ ਆਉਂਦੀ ਤੇ ਉਹ ਫਿਰ ਉਹ ਮਾਰੀ ਉਹਨੇ ਸਾਹਮਣੇ ਖਿੱਚ ਕੇ ਲੱਗੇ ਜੇ ਖੂਨ ਤੇ ਇਹ ਪੂਰੇ ਥੱਬੇ ਬਣੇ ਨੇ ਖਿੱਚ ਕੇ ਲਗਾ ਕੇ ਇੱਕ ਕਮਰਾ ਇਹਨਾਂ ਦਾ ਡਾਊਨ ਹੈ ਕਾਫੀ ਉਹਦੇ ਵਿੱਚ ਲੈ ਕੇ ਗਿਆ ਥੋਂ ਆਵਾਜ਼ ਆ ਰਹੀ ਜਿੰਨ ਦੀ ਬੋடுਵਾਤਾ ਭਰਵਾਵਾ ਦੀ ਕਿਸੇ ਉਹ ਕਹੇ ਉਹ ਕਮਰਾ ਨਾ ਇੰਨਾ ਨੀ ਨਾ ਚਾਪਾਂ ਦੇ ਹੋ ਕੇ ਨੀ ਮੈਂ ਉਹਦੇ ਵਿੱਚ ਖਿੱਚ ਕੇ ਜਾ ਕੇ ਉਹਨੇ ਸੱਤੀ ਇਹ ਕਿੱਥੋਂ ਆਦ ਹੋਣੀ ਸੀ ਫਿਰ ਤਾਂ ਉਹਨੇ ਸ਼ਾਇਦ ਉੱਥੇ ਹੀ ਮਾਰ ਮੋੜ ਕੇ ਉਹਦੂ ਬਾਦ ਫਿਰ ਉਧਰ ਨਾਲ ਲੋਕ ਲਾ ਕੇ ਗਿਆ ਜਿੰਦਾ ਲਾ ਕੇ ਉਹ ਤੋ ਜਤੋਂਦਾ ਵੀ ਜੇ ਕੋ ਚਾਬੀ ਉਹਦੇ ਕੋਲ ਹੈ ਉਹ ਚਾਬੀ ਉਹਦੇ ਕੋਲ ਕਿੱਥੇ ਨਹੀਂ ਮੈਨੂੰ ਦੱਸ ਮੈਂ ਉਹ ਬੰਦਾ ਇਹਨਾਂ ਨੂੰ ਜਾਣਦਾ ਮੇਰਾ ਨਾਲ ਨਾ ਟੀਮ ਹੋਇਆ ਕੋਸ਼ਿਸ਼ ਨਹੀਂ ਹੋਇਆ ਉਹ ਵੀ ਕੰਪਿਊਟਰ ਤੇ ਲੱਗੀ ਹੋਈ ਆ ਕੋਈ ਨਹੀਂ ਉਸਦੇ ਦੇ 10 ਵਜੇ ਹੋ ਜਾਂਦੇ ਆ ਮੈਂ 9 ਵਜੇ ਪੱਗ ਜਾਂਦੀ ਆ ਕੋਈ ਗੱਲ ਨਹੀਂ ਮੈਂ ਉਹ ਡਿਸਪੋਜ਼ਲ ਜਲਦੀ ਤੇ ਬੈਗ ਉਹਦੇ ਜੰਗ ਨੂੰ ਤੇ ਉਹ ਦੇਖੋ ਤਾਜੀ ਦੇ ਲੱਗੀ ਹੋਈ ਆ ਤੁਸੀਂ ਕਿੰਨੇ ਵਜੇ ਆਏ ਇੱਥੇ ਤੁਹਾਨੂੰ ਕਦੋਂ ਪਤਾ ਲੱਗਿਆ ਮੈਂ ਤੇ ਪੰਜ ਵਜੇ ਉੱਧਰ ਕੁੜੀ ਘਰੇ ਵੜ ਗਈ ਲੋਰਾ ਡੈਡੀ ਦੇ ਕੋਲ ਹੁਸ਼ਿਆਰਪੁਰ ਤੋਂ ਆਈ ਹੋਈ ਆ ਉਹ ਦੋ ਮੁੰਡੇ ਆ ਉਹਦੇ ਕੋਲ ਹਜੇ ਫਿਰ ਮੈਂ ਹੁਣ ਮੈਂ ਕਿਹਾ ਅੱਠ ਵੱਜ ਗਏ ਮੈਂ ਜਾਵਾਂ ਮੈਂ ਨੌ ਵਜੇ ਜਾਣਾ ਹੋਰ ਮੈਂ ਸਰਫ ਲੈ ਆ ਤਾਂ ਮੇਰੇ ਹੱਥ ਚ ਹੈ ਸਰਫ ਫਿਰ ਮੈਂ ਕਿਹਾ ਵੀ ਜੇ ਰੋਟੀ ਨਾ ਬਣੀ ਮੈਂ ਰਸ ਖਾ ਕੇ ਚਲੀ ਜਾਊਂਗੀ ਕੱਪੜੇ ਧੋ ਲਊਂਗੀ ਨਾਲੇ ਨਹਾ ਲਊਂਗੀ ਕੱਲ ਕੀ ਗੱਲ ਹੋਈ ਯਾਰ ਇਹ ਤਾਂ ਕੁਛ ਨਹੀਂ ਕਹਿੰਦੀ ਮੰਮੀ ਤੁਸੀਂ ਬਾਗੀ ਹੋ ਕਹਿੰਦੀ ਮੈਂ ਤਾਂ ਚਾਬੀ ਮੈਂ ਕਿਹਾ ਚਾਬੀਆਂ ਤਾਂ ਆਪਣੇ ਕੋਲੇ ਲੱਗ ਲੱਗ ਗਈ ਐ ਮੈਂ ਪਹਿਲਾਂ ਅਸੀਂ ਇੱਕ ਚਾਬੀ ਵਾਲਾ ਸੀ ਜਿੰਦਾ ਉਹ ਅਸੀਂ ਚਾਬੀ ਇੱਥੇ ਥੱਲੇ ਰੱਖ ਜਾਂਦੇ ਹੁੰਦੇ ਸੀ ਫੇਰ ਕਹਿੰਦੀ ਨਹੀਂ ਮੰਮੀ ਆਪਾਂ ਤਾਂ ਦੋ ਚਾਬੀਆਂ ਵਾਲਾ ਲਾ ਲੋ ਕੀ ਪਤਾ ਕੋਈ ਕਹਿੰਦੀ ਚੱਕ ਕੇ ਨਾ ਲੈ ਗਏ ਚਾਬੀ ਮੈਂ ਬੇਟਾ ਹੂੰ ਹੁਣ ਆਈ ਆ ਮੈਂ ਹੁਣ ਆਈ ਆ ਤੁਹਾਡੇ ਘਰੇ ਕੋਈ ਆਉਂਦਾ ਜਾਂਦਾ ਸੀ ਮਤਲਬ ਤੁਹਾਨੂੰ ਕਿਸੇ ਸ਼ੱਕ ਹੈਗਾ ਨਾ ਸਾਡੇ ਘਰੇ ਨਹੀਂ ਕੋਈ ਆਉਂਦਾ ਸੀਗਾ ਨਾ ਸਾਨੂੰ ਕਿਸੇ ਨਾਲ ਸ਼ੱਕ ਨਾ ਸਾਡੀ ਕਿਸੇ ਨਾਲ ਦੁਸ਼ਮਨੀ ਰਾਤ ਹੈ ਨਹੀਂ ਸੀ ਜਦੋਂ ਮੋਇਆ ਬੱਤ ਮੈਂ ਹੈ ਨਹੀਂ ਸੀ ਬੇਤਾ ਨੀਤਾ ਸਿਰ ਇਕੱਠੇ ਹੀ ਸੌਣਿਆ ਜੇ ਸਮਕਾ ਮੈਂ ਹੁੰਦੀ ਮੈਂ ਉਹਨੂੰ ਬਚਾਉਂਦੀ ਉਹ ਮੈਨੂੰ ਕੋ ਚਾਹਦੀ ਨੀਤਾ ਚ ਦੋਹੀ ਮਰ ਜਾਂਦੇ ਝਗੜਾ ਹੀ ਨਿਭੜਦਾ ਕਿਉਂ ਮੈਂ ਇੰਨੇ ਦੁੱਖ ਘਟਦੀਆਂ ਮੇਰਾ ਤਾਂ 38 ਸਾਲ ਦਾ ਬੇਟਾ ਮਰ ਗਿਆ ਬੀਆਰਸੀ ਬੱਸ ਨਾਲ ਐਕਸੀਡੈਂਟ ਹੋ ਕੇ ਬਾਈਟ ਮਰ ਗਿਆ ਉਹਨਾਂ ਉਹਦੀ ਪਾਨੀ ਦੀ ਨਾਂ ਦੀ ਕੁੜੀ ਸੀ ਕੀ ਪੁੱਛਣਾ ਬਤਾ ਸੀ ਤਾਂ ਇੰਨੇ ਦੁੱਖਿਆ ਸੀ ਪਹਿਲਾਂ ਨਹੀਂ ਵੀ ਨਹੀਂ ਹਾਂ ਅਸੀਂ ਮੌਤ ਨੂੰ ਪਹੁੰਚ ਸਕਿਆ ਨਹੀਂ ਕਿ ਮੈਂ ਪਹੁੰਚਿਆ ਠੀਕ ਹੈ ਇਹ ਤਾਂ ਸੀ ਕਿਰੇ ਅੱਥੇ ਲੜਕੀ ਦਾ ਮर्डर ਹੋਇਆ ਕੀ ਕਾਰਨ ਕੁਝ ਪਤਾ ਲੱਗਿਆ ਕੀ ਨਾਮ ਸੀ ਕਿੰਨੀ ਕ ਤੇ ਇਹਨੂੰ ਹਾਂ ਜੀ ਲੜਕੀ ਦਾ ਨਾਮ ਡਾਕਟਰ ਹਰਪ੍ਰੀਤ ਕ੍ਰਾਮ ਤੇ ਇਹ 25 ਸਾਲ ਦੀ ਉਮਰ ਸੀ ਜੀ ਲੜਕੀ ਦੀ ਤੇ ਮਾਰਡਰ ਦਾ ਪ੍ਰੀਲਿਮਿਨਰੀ ਕਾਰੀ ਤੋਂ ਇੰਨਾ ਜਿਹਾ ਪਤਾ ਲੱਗਿਆ ਵੀ ਕੋਈ ਸ਼ਾਇਦ ਇਹਨਾਂ ਦਾ ਲੜਕਾ ਸੀ ਜਾਂ ਵੀ ਇਹਦਾ ਮਤਲਬ ਦਾ ਫੇਰ ਸੀ ਜੀ ਹੋਵੇ ਨਾਲ ਉਹ ਉਸ ਕਰਕੇ ਵੀ ਰੰਜੀਤ ਨੂੰ ਲੈ ਕੇ ਇਹਨਾਂ ਦਾ ਹੋਇਆ ਲੱਗਦਾ ਕਿ ਕਿੰਨੇ ਕ ਵਜੇ ਦੂਤ ਹੋਏ ਇਹ ਸਾਨੂੰ ਰਾਤ ਜੀ 10 ਵਜੇ ਇਨਫੋਰਮੇਸ਼ਨ ਮਿਲੀ ਸੀਗੀ ਇਹਦੀ ਤੇ ਘਟਨਾ ਇਹ ਜੋ ਆਂਡਿਆ ਗੋਲਡੀ ਨੂੰ ਪਤਾ ਲੱਗਿਆ ਵੀ 6-7 ਵਜੇ ਦੀ ਘਟਨਾ ਮਾਰਿਆ ਕਿੱਥੀ ਨਾਲ ਵੈਪਨ ਦਾ ਹਜੇ ਕਲੀਅਰ ਨਹੀਂ ਹੋਇਆ ਕਿਸ ਤਰੀਕੇ ਨਾਲ ਮਾਰੇ। ਚੱਟਾ ਕਿੱਥੀ-ਕਿੱਥੀ ਸੀ ਸੱਟਾਂ ਉਹਦੇ ਹੁਣ ਤੱਕ ਕੋਈ ਫੇਸ ਨਹੀਂ ਸੀਗੇ। ਬਾਕੀ ਇਹ ਵੀ ਉਸਦਮਾਨੋਂ ਕੋਟਾਉਣ ਤੋਂ ਬਾਅਦ ਪਤਾ ਲੱਗੇਗਾ। ਜੇ ਤਾਂ ਮਰਡਰ ਹੋਇਆ ਇਹ ਵੀ ਜਿਹੜੀ ਮਦਰ ਦਿੱਖੇ ਸੀ ਜਾਂ ਕਿੱਥੇ ਸੀ। ਨਹੀਂ ਮਦਰ ਇੱਥੇ ਘਰੇ ਨਹੀਂ ਸੀਗੀ। ਮਦਰ ਘਰੇ ਨਹੀਂ ਸੀਗੀ। ਉਹ ਪਤਾ ਲੱਗਿਆ ਵੀ ਦੋ ਦਿਨਾਂ ਤੋਂ ਘਰੋਂ ਗਈ ਸੀ। ਕਿਹਨੂੰ ਮਰਡਰ ਕੀਤਾ ਉਹ ਇੱਕ ਜਣਾ ਕੀ ਦੋ ਜਣੇ ਨੇ ਪਤਾ ਲੱਗੇ। ਇਹ ਹਜੇ ਵੈਰੀਫਾਈ ਕਰ ਰਹੇ ਹਾਂ ਜੀ ਹਲੇ। ਹਲੇ ਇਹਦਾ ਪਤਾ ਨਹੀਂ ਲੱਗਿਆ। ਪੱਧਤੀ ਹੁਣ ਕਰਵਾਂਗੇ ਪੱਧਾ ਪਰਚਾ ਦੇਖ ਕੇ ਕਾਰਵਾਈ ਅਮਰਤ ਲਿਆ ਰਹੇ ਹਈ ਆ ਜੀ ਲੈਟਸ ਗੋ